ਹਾਂਜੀ ਵੀਰੇ ਕੀ ਨਾਮ ਬਹੁਤ era ਹਾਂਜੀ ਮੇਰਾ ਨਾਮ ਗੁਰਸਿੰਦਰ ਸਿੰਘ ਹੈ ਜੀ ਕੀ ਗੱਲਬਾਤ ਹੋਈ ਆ ਇਹ ਸਰ ਮੈਂ ਤੇ ਇੱਥੇ ਦੁਕਾਨ ਤੇ ਨਹੀਂ ਸੀ ਹੈਗਾ ਮੈਂ ਤੇ ਬੈਕ ਸਾਈਡ ਤੇ ਸੀ ਦੁਕਾਨ ਦੇ ਮੈਨੂੰ ਉਦੋਂ ਪਤਾ ਲੱਗਾ ਕਿ ਜਦੋਂ ਇਹ ਡੈਥ ਮਤਲਬ ਕੌਜ਼ ਹੋ ਗਈ ਸਰ ਇਹ ਬਹੁਤ ਮਾੜੀ ਗੱਲ ਹੋਈ ਆ ਅੱਜ ਮੇਰਾ ਜਿਹੜਾ ਵਾ ਸਿਰ ਤੋਂ ਮੇਰੀ ਇੱਕ ਸਾਹ ਦੀ ਮੇਰੀ ਲਾਜ ਲੱਤ ਗਈ ਆ ਮੈਨੂੰ ਕਿਸੇ ਨੇ ਨਹੀਂ ਸਾਹਮਣਾ ਇਹ ਮੌਤ ਇੱਕ ਇਦਾਂ ਦੀ ਚੀਜ਼ ਆ ਵੀ ਅੱਜ ਸਾਰੇ ਲੋਕ ਇਕੱਠੇ ਹੋਏ ਆ ਕੱਲ ਨੂੰ ਕਿਸੇ ਨੇ ਨਹੀਂ ਮੇਰੇ ਨਾਮ ਲੈਣਾ ਜਿਹੜੀਆਂ ਪ੍ਰੋਬਲਮ ਮੈਨੂੰ ਤੇ ਮੇਰੀ ਮਾਤਾ ਜੀ ਨੂੰ ਆਉਣੀਆਂ ਉਹ ਕੋਈ ਨਹੀਂ ਸਮਝ ਸਕਦਾ ਮੇਰਾ ਸਿੱਧਾ ਤੇ ਸਿੱਧਾ ਇਹੋ ਬਿਆਨ ਆ ਵੀ ਜੇ ਅੱਜ ਮੇਰੀ ਜਿਹੜੀ ਆ ਇਹ ਮੇਰੇ ਨਾਲ ਹਰਕਤ ਹੋਈ ਕੱਲ ਨੂੰ ਕਿਸੇ ਦਾ ਹੋਰ ਦਾ ਪਿਓ ਜਾਊਗਾ ਸੋ ਇਸ ਗੱਲ ਦਾ ਮਸਲਾ ਹੱਲ ਕਰਨਾ ਚਾਹੀਦਾ ਸਰਕਾਰ ਨੂੰ ਤੇ ਹੁਣ ਕਿੱਥੇ ਗਈ ਸਰਕਾਰ ਆਪਣੀ ਬੋਲੇ ਜਿਹੜਾ ਸਪੀਕਰਾਂ ਦੇ ਵੱਡੇ ਵੱਡੇ ਤੇ ਬੋਲਦੇ ਆ ਵੀ ਅਸੀਂ ਗੁੰਡਾ ਕਰਦੀ ਮੁਕਾਤੀ ਫਲਾਨ ਕਰਤਾ ਕਿੱਥੇ ਮੁਕਾਈ ਆ ਬੇਟਾ ਅੱਜ ਹੋਇਆ ਕਿਸੇ ਅੱਜ ਤੂੰ ਪਿੱਛੇ ਦੁਕਾਨ ਤੇ ਸੀ ਮੈਂ ਪਿੱਛੇ ਸੀ ਬਸ ਜਦੋਂ ਗੋਲੀਆਂ ਚੱਲੀਆਂ ਇੱਥੇ ਫਾਦਰ ਸਾਹਿਬ ਦੀ ਡੈਥ ਹੋ ਗਈ ਮੈਨੂੰ ਤੇ ਬਸ ਉਹ ਦੋ ਪਤਾ ਲੱਗਾ ਜੀ ਹਾਂਜੀ ਤੂੰ ਮਗਰ ਗਿਆ ਸੀ ਉਹਨਾਂ ਨੇ ਤੇਰੇ ਵੱਲ ਵੀ ਗੋਲੀ ਚਲਾਣ ਦੀ ਕੋਸ਼ਿਸ਼ ਮੇਰੇ ਵੱਲ ਚਲਾਉਣ ਦੀ ਕੋਸ਼ਿਸ਼ ਕੀਤੀ ਪਰ ਮੈਂ ਆਪਣਾ ਬਚਾਅ ਕਰ ਲਿਆ ਉਹ ਉਹ ਉਹਨਾਂ ਨੂੰ ਰੋੜੇ ਵਗੈਰਾ ਮਾਰਨ ਦੀ ਕੋਸ਼ਿਸ਼ ਕੀਤੀ ਨਹੀਂ ਨਹੀਂ ਕੋਈ ਨਹੀਂ ਰੋੜਾ ਨਹੀਂ ਕੋਈ ਨਹੀਂ ਮਾਰਿਆ ਅਸੀਂ ਸਰ ਕੇ ਦੇ ਨਾਲ ਆਇਤ ਕਰਕੇ ਅੱਖ ਚੁੱਕੇ ਨਹੀਂ ਵੇਖੀ ਅਸੀਂ ਤਾਂ ਸਾਨੂੰ ਤਾਂ ਥਾਣੇ ਦਾ ਵੀ ਨਹੀਂ ਪਤਾ ਕਿਹੜਾ ਐਡਰੈਸ ਆ ਤੇ ਕੀ ਆ ਸਰ ਇਹ ਬਹੁਤ ਮਾੜੀ ਹਰਕਤ ਕੀਤੀ ਉਹਨਾਂ ਨੇ ਮੇਰੇ ਦੇ ਸਾਰਾ ਕੁਝ ਲੁੱਟ ਲਿਆ ਬੇਟਾ ਕਿੰਨਾ ਕੁ ਲੱਗਦਾ ਕਿ ਕਿੰਨਾ ਕੁ ਕੈਸ਼ ਹੋਏਗਾ ਗੱਲ ਜਿਹਦੇ ਵਾਸਤੇ ਉਹਨਾਂ ਨੇ ਸਰ ਕੈਸ਼ ਕਿਤੇ ਕਿੰਨਾ ਕਿਆ ਸਰ ਕੀ ਆਡੇ ਕੋਲ ਸਿਰਫ ਉਹਨਾਂ ਨੇ ਇਹੋ ਵੇਖਿਆ ਕਿ ਦੁਕਾਨ ਵੱਡੀ ਔਰ ਕੁਝ ਨਹੀਂ ਦੇਖਿਆ ਉਹਨਾਂ ਨੇ